ਖੈਰ, ਮੁਖਤਸਰ ਮੈਂ ਅਰਜ਼ ਕਰਾਂ। ਮੰਤਰ ਰਾਮ ਰਾਮ ਨਾਮੰ ਧਿਆਨੰ ਸਰਵਤਰ ਪੂਰਨੇ। ਉਹ ਜੋ ਰਮਿਆ ਹੋਇਆ ਰਾਮ ਹੈ, ਉਹਦੇ ਅਨੇਕਾਂ ਨਾਮ ਹੈ। ਬਲਿਹਾਰੀ ਜਾਉ ਜੇਤੇ ਤੇਰੇ ਨਾਮ। ਜਦ ਕੋਈ ਸਿੱਖ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿ ਦਿੰਦਾ ਸੀ, ਜੋ ਤੁਸੀਂ ਜਪਦੇ ਹੋ ਇੱਕ ਮੰਤਰ, ਮੈਂ ਉਹ ਜਪਣਾ ਹੈ। ਇਹ ਖੁਲਾਸਾ ਮੈਂ ਤੁਹਾਡੇ ਸਾਹਮਣੇ ਕਰਾਂਗਾ। ਉਹਨਾਂ ਦਿਨਾਂ 'ਚ ਇੱਕ ਰਸਮ ਸੀ, ਚਰਨ ਧੋਏ ਰਹਿਰਾਸ ਕਰ ਚਰਨਾ ਅੰਮ੍ਰਿਤ ਸਿੱਖਾਂ ਪਿਲਾ। ਚਰਨਾਮ੍ਰਿਤ ਦੇ ਕੇ ਉਹਨੂੰ ਕਹਿਣਾ ਇਹ ਜਪ, ਵਾਹਿਗੁਰੂ ਜਪ। ਹਰ ਇੱਕ ਨੂੰ ਨਹੀਂ ਕਿਹਾ ਜਾਂਦਾ ਸੀ। ਗੁਰੂ ਗ੍ਰੰਥ ਸਾਹਿਬ ਦੇ 'ਚ ਵੀ ਦਰਜ ਨਹੀਂ। ਅਗਰ ਦਰਜ ਹੋ ਜਾਏ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਸਿਰਫ ਇੱਕ ਫਿਰਕੇ ਦੇ ਗੁਰੂ ਹੋ ਜਾਣਗੇ, ਵਿਸ਼ਵ ਦੇ ਗੁਰੂ ਨਹੀਂ ਨੇ। ਕਿਉਂ? ਜੈਦੇਵ ਗੋਬਿੰਦ ਗੋਬਿੰਦ ਜਪਦਾ ਹੈ, ਨਾਮਦੇਵ ਬਿਠਲ ਬਿਠਲ ਜਪਦਾ ਹੈ, ਕਬੀਰ ਸਤਨਾਮ ਜਪਦੇ ਨੇ, ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ। ਬਾਬਾ ਫਰੀਦ ਅੱਲਾਹੋ ਅੱਲਾਹੋ ਜਪਦਾ ਹੈ, ਰਾਮਾਨੰਦ ਪਰਮਾਨੰਦ ਰਾਮ ਰਾਮ ਜਪਦੇ ਨੇ। ਸਾਰੇ ਕਿੱਥੇ ਜਾਣਗੇ? ਹਰ ਮੰਤਰ, ਕਿਸੇ ਵੀ ਮੰਤਰ ਦਾ ਜਪ ਕਰੀਏ, ਪਰ ਕਰੀਏ ਇੱਕ ਰੋਜ਼ ਰੋਜ਼। ਮੰਤਰ ਬਦਲੀਏ ਨਾ। ਮੰਤਰ ਦੇ ਬਦਲਣ ਦਾ ਮਤਲਬ ਹੈ ਰਸਤਾ ਬਦਲ ਦਿੱਤਾ ਹੈ। ਜ਼ਿੰਦਗੀ ਬੜੀ ਬਹੁਤ ਛੋਟੀ ਹੈ, ਅਗਰ ਰਸਤੇ ਹੀ ਬਦਲਦੇ ਰਹੇ ਤਾਂ ਰਸਤੇ 'ਚ ਹੀ ਰਹਿ ਜਾਓ। सोते में कट गई, कुछ गुनाहों में कट गई, रोते में कट गई, कुछ आहों में कट गई। मंजिल पे चलने वाले मंजिल पे जा लगे, राहें बदलने वालों की राहों में कट गई। ਅੱਜ ਇੱਕ ਡੇਰੇ, ਕੱਲ ਦੂਸਰੇ ਡੇਰੇ, ਅੱਜ ਇੱਕ ਮੰਤਰ, ਕੱਲ ਪਰਸੋਂ ਦੂਜਾ ਮੰਤਰ, ਅੱਜ ਇੱਕ ਰਸਮ, ਕੱਲ ਦੂਜੇ। ਇਹਨਾਂ ਲੋਕਾਂ ਦੀਆਂ ਰਸਤੇ 'ਚ ਹੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ, ਲੰਘ ਜਾਂਦੀ, ਪਹੁੰਚਦੇ ਕੋਈ ਨਹੀਂ। ਨਾਲ ਮੇਰੇ ਗੁਣੀ ਜਨ ਨੇ, ਇੰਦੌਰ ਦੇ ਜਦ ਦਾਸ ਜਾਂਦਾ ਹੈ ਤੇ ਇੱਕ ਜੈਨੀ ਸਾਧੂ ਵੀ ਆਉਂਦਾ ਹੈ, ਹੈ ਤੇ ਗ੍ਰਸਤੀ, ਪਰ ਉਹ ਦਿਨ ਰਾਤ ਭਜਨ ਦੇ ਲੀਨ ਹੈ, ਕੰਮਕਾਰ ਛੱਡ ਦਿੱਤਾ, ਲੜਕੇ ਕਰਦੇ। ਇੱਕ ਦਿਨ ਮੈਨੂੰ ਕਹਿਣ ਲੱਗਾ ਵੀ ਮਸਕੀਨ ਜੀ, ਮੈਂ ਆਪਣੀ ਜ਼ਿੰਦਗੀ 'ਚ ਕੋਈ 35-40 ਮੰਤਰਾਂ ਤੇ ਤਜਰਬਾ ਕੀਤਾ, ਮਹੀਨਾ ਮਹੀਨਾ ਜਪ ਕੇ। ਦੋ ਮੰਤਰ ਸੁੱਤੀ ਹੋਈ ਸ਼ਕਤੀਆਂ ਨੂੰ ਬਹੁਤ ਜਲਦੀ ਜਗਾ ਦਿੰਦੇ ਨੇ। ਮੰਤਰ ਸਾਰੇ ਹੀ ਜਗਾਉਂਦੇ ਨੇ, ਸਾਰੇ ਹੀ ਮੰਤਰ ਜਗਾ ਦਿੰਦੇ ਨੇ। ਕਣਕ ਖਾ ਕੇ ਵੀ ਭੁੱਖ ਮਿਟ ਜਾਂਦੀ ਹੈ, ਚਾਵਲ ਖਾ ਕੇ ਵੀ ਭੁੱਖ ਮਿਟ ਜਾਂਦੀ ਹੈ। ਭੁੱਖ ਸਾਰਿਆਂ ਦੇ ਅੰਦਰ ਇੱਕੋ ਹੁੰਦੀ ਹੈ। ਅਸੀਂ ਇੰਜ ਨਹੀਂ ਕਹਿ ਸਕਦੇ ਇਹ ਭੁੱਖ ਹਿੰਦੂ ਹੈ, ਇਹ ਭੁੱਖ ਸਿੱਖ ਹੈ, ਇਹ ਭੁੱਖ ਜੈਨੀ ਹੈ, ਇਹ ਭੁੱਖ ਮੁਸਲਿਮ ਹੈ, ਇਹ ਭੁੱਖ ਕ੍ਰਿਸਚਨ ਹੈ। ਭੁੱਖ ਤੇ ਸਾਰਿਆਂ ਦੇ ਅੰਦਰ ਇੱਕੋ ਹੀ ਹੁੰਦੀ ਹੈ। ਭੋਜਨ ਇੱਕੋ ਨਹੀਂ ਹੁੰਦਾ, ਖੁਰਾਕ ਇੱਕੋ ਨਹੀਂ ਹੁੰਦੀ।
ਭੁੱਖ ਸਾਰਿਆਂ ਦੇ ਅੰਦਰ ਇੱਕ ਹੁੰਦੀ ਹੈ, ਭੋਜਨ ਸਾਰਿਆਂ ਦਾ ਇੱਕ ਨਹੀਂ ਹੁੰਦਾ। ਰੱਬੀ ਤੜਪ, ਰੱਬੀ ਪਿਆਸ ਤੇ ਸਾਰਿਆਂ ਦੇ ਅੰਦਰ ਇੱਕ ਹੁੰਦੀ ਹੈ, ਪਰ ਮੰਤਰ ਸਾਰਿਆਂ ਦਾ ਇੱਕ ਨਹੀਂ ਹੁੰਦਾ। ਆਪਣੇ ਆਪਣੇ ਮੰਤਰ ਨਾਲ ਜੋ ਅਵਤਾਰੀ ਪੁਰਸ਼ਾਂ ਨੇ ਦਿੱਤੇ ਹੁੰਦੇ। ਉਹ ਮੈਨੂੰ ਕਹਿਣ ਲੱਗਾ, ਦੋ ਮੰਤਰਾਂ ਦਾ ਬੜਾ ਭਾਰੀ ਅਸਰ ਹੈ। 1.5-2 ਮਹੀਨਾ ਮੈਂ ਕਿਸੇ ਮੰਤਰ ਨੂੰ ਜਪਦਾ ਸੀ ਤੇ ਸੁੱਤੀਆਂ ਸ਼ਕਤੀਆਂ ਜਾਗਦੀਆਂ ਸੀ, ਪਰ ਇਹ ਮੰਤਰ ਤੇ 5-7 ਦਿਨਾਂ 'ਚ ਹੀ ਕੰਮ ਕਰ ਦਿੰਦੇ ਨੇ। ਮੈਂ ਕਿਹਾ ਮੈਨੂੰ ਦੱਸੋਗੇ ਕਿਹੜੇ ਦੋ ਮੰਤਰ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਤਜਰਬਾ ਕੀਤਾ ਹੈ? ਮੈਨੂੰ ਕਹਿਣ ਲੱਗੇ ਮਸਕੀਨ ਜੀ ਤੁਹਾਨੂੰ ਦੱਸਣ ਲੱਗਾ, ਕਿਸੇ ਨੂੰ ਦੱਸਣਾ ਨਹੀਂ ਕਿਉਂਕਿ ਮੈਂ ਜੈਨੀ ਹਾਂ। ਹੁਣ ਤੇ ਮੇਰੇ ਨਾਲ ਦੇ ਸਾਰੇ ਗੁਣੀ ਗਿਆਨੀਆਂ ਨੂੰ ਪਤਾ ਚੱਲ ਗਿਆ, ਕਿਉਂਕਿ ਆਉਂਦਾ ਹੈ ਸਮਾਗਮ ਤੇ ਆਉਂਦਾ ਹੈ। ਕਹਿਣ ਲੱਗੇ ਇੱਕ ਤੇ ਵਾਹਿਗੁਰੂ ਹੈ, ਵਾਹਿਗੁਰੂ ਵਾਹਿਗੁਰੂ। ਕਹਿੰਦੇ ਨੇ ਹਿਰਦੇ ਤੇ ਇਤਨਾ ਆਘਾਤ ਪਹੁੰਚਾਉਂਦਾ ਹੈ, ਸੁੱਤੀਆਂ ਹੋਈਆਂ ਸ਼ਕਤੀਆਂ ਜਾਗਦੀਆਂ। ਜ਼ਬਾਨ ਬੋਲਦੀ ਵਾਹਿਗੁਰੂ, ਮਨ ਸੁਣਦਾ ਹੈ, ਸੁੱਤਾ ਹੋਇਆ ਮਨ ਬਹੁਤ ਜਲਦੀ ਜਾਗਦਾ ਹੈ। ਸਿਮਰ ਸਿਮਰ ਗੁਰ ਸਤਿਗੁਰ ਆਪਣਾ ਸੋਇਆ ਮਨ ਜਾਗੈ। ਦੂਜਾ ਜਿਹੜਾ ਉਸਨੇ ਮੈਨੂੰ ਕਿਹਾ ਹੌਲੇ ਜਿਹੀ ਆਵਾਜ਼ ਵਿੱਚ, ਕਹਿੰਦਾ ਅੱਲਾਹ ਹੋ। ਕਹਿੰਦਾ ਦੋਹਾਂ ਦੀ ਧੁਨੀ ਇੱਕੋ ਜਿਹੀ ਹੈ, ਵਾਹਿਗੁਰੂ ਅੱਲਾਹ ਹੋ। ਕਹਿੰਦੇ ਕਿ ਮੈਂ ਜੈਨੀ ਹਾਂ। ਕਹਿੰਦੇ ਰੱਬ ਦਾ ਵਾਸਤਾ ਕਿਸੇ ਨੂੰ ਦੱਸਣਾ ਨਾ। ਕਹਿੰਦੇ ਦੋਵੇਂ ਮੰਤਰ ਅਨਮਤੀਆਂ ਦੇ ਨੇ, ਇੱਕ ਸਿੱਖ ਧਰਮ ਦਾ, ਇੱਕ ਇਸਲਾਮ ਦਾ। ਮੈਨੂੰ ਇੰਜ ਕਹਿਣ ਲੱਗਾ। ਮੈਂ ਕਿਹਾ ਤੁਹਾਡੇ ਤਜਰਬੇ ਤੋਂ ਹੁਣ ਬਾਕੀ ਦੁਨੀਆ ਲਾਭ ਉਠਾਵੇ, ਕਮ ਸੇ ਕਮ ਸਿੱਖ ਤੇ ਲਾਭ ਉਠਾਣ, ਮੈਨੂੰ ਸਿੱਖਾਂ ਨੂੰ ਤੇ ਕਹਿਣ ਦਿਓ। ਇਸ ਕਲਯੁਗ ਨੂੰ ਦੇਖ ਕੇ, ਮੌਜੂਦਾ ਦੌਰ ਨੂੰ ਦੇਖ ਕੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਖਸ਼ਿਸ਼ ਕਰਕੇ ਮਹਾਮੰਤਰ ਸਾਨੂੰ ਦਿੱਤਾ ਹੈ। ਜੋ ਰਮਿਆ ਹੋਇਆ ਹੈ ਉਹਨੂੰ ਰਾਮ ਕਹਿੰਦੇ ਨੇ, ਉਹਦੇ ਅਨੇਕਾਂ ਮੰਤਰ ਨੇ। ਮਹਾਰਾਜ ਕਹਿੰਦੇ ਨੇ ਲੱਛਣਾਂ ਦੇ ਚੋਂ ਪਹਿਲਾ ਲੱਛਣ ਇਹ ਹੈ ਕਿ ਮੰਤਰ ਉਹਦੇ ਰੋਮ ਰੋਮ ਦੇ ਚ ਹੋਵੇਗਾ, ਉਹਦਾ ਧਿਆਨ ਪੂਰਾ ਮੰਤਰ ਦੇ ਚ ਹੋਵੇ ਔਰ ਮੰਤਰ ਉਹਦੀ ਰਸਨਾ ਤੇ ਵਸਿਆ ਹੋਵੇ। ਪ੍ਰਭ ਜੀ ਵਸੇ ਸਾਧ ਕੀ ਰਸਨਾ। ਜਿਵੇਂ ਭੋਜਨ ਦੀ ਬੁਰਕੀ ਮੈਂ ਮੂੰਹ ਚ ਪਾ ਲਵਾਂ ਤੇ ਜ਼ਬਾਨ ਨੂੰ ਸਵਾਦ ਆ ਜਾਂਦਾ ਹੈ, ਰਸ ਆ ਜਾਂਦਾ ਹੈ, ਮੂੰਹ ਦੇ ਚ ਪਾਉਂਦਿਆਂ ਹੀ ਰਸ ਆ ਜਾਂਦਾ ਹੈ। ਜਿਹਦੀ ਰਸਨਾ ਤੇ ਪਰਮਾਤਮਾ ਵਸਿਆ, ਬਸ ਵਾਹਿਗੁਰੂ ਆਖਦਾ ਹੈ ਤੇ ਰਸ ਨਾਲ ਭਰ ਜਾਂਦਾ ਹੈ। ਬਸ ਆਖਦੇ ਹੀ ਤੇ ਰਸ ਨਾਲ ਭਰ। ਜਪਦਾ ਬਾਣੀ ਦੀ ਪੰਕਤੀ, ਇੱਕੋ ਹੀ ਪੰਕਤੀ ਪੜ੍ਹੀਏ, ਰਸ ਨਾਲ ਭਰ ਜਾਂਦਾ ਹੈ। ਹੁਣੇ ਮੇਰੇ ਨਾਲ ਸਾਰੇ ਸਰਦਾਰ ਬਹਾਦਰ ਸਿੰਘ ਜੀ ਦੇ ਦਰਸ਼ਨ ਕਰਕੇ ਆਏ ਨੇ ਕਾਨਪੁਰ ਦੇ ਵਿੱਚ। ਇਹ 2-3 ਸਾਲ ਪਹਿਲੇ ਮੇਰੇ ਪਿੱਛੇ ਪੈ ਗਏ, ਕਹਿੰਦੇ ਜਿਸ ਬ੍ਰਹਮ ਗਿਆਨੀ ਦੀ ਗੱਲ ਕਰਦੇ ਹੋ, ਲੱਛਣਾਂ ਦੀ ਗੱਲ ਕਰਦੇ, ਕੋਈ ਹੈ ਵੀ ਸੀ? ਮੈਂ ਕਿਹਾ ਹੈਗੇ ਨੇ, ਜੇ ਵੇਖ ਸਕਦੇ ਹੋ। ਇਸ ਤਰ੍ਹਾਂ ਦਾ ਇੱਕ ਸੱਜਣ ਕਾਨਪੁਰ ਦੇ ਵਿੱਚ ਵੀ ਹੈ। ਬਹੁਤ ਵੱਡੀ ਕੱਪੜੇ ਦੀ ਦੁਕਾਨ ਸੀ, ਸੈਂਚਰੀ ਮਿਲ ਤੇ ਐਲਗਨ ਮਿਲ ਦੀ ਉਹਦੇ ਕੋਲ ਏਜੰਸੀਆਂ ਸਨ, ਥੋਕ ਦਾ ਵਪਾਰੀ ਸੀ, ਕਰੋੜਾਂਪਤੀ।
30-35 ਸਾਲ ਪੁਰਾਣੀ ਗੱਲ ਹੈ, ਉਸ ਨੂੰ ਕਿਧਰੇ ਮੈਂ ਸੁੱਤੇ ਸਿੱਧ ਕਹਿ ਦਿੱਤਾ ਮੈਂ ਕਿ ਤੂੰ 3:30 4 ਵਜੇ ਗੁਰਦੁਆਰੇ ਤੇ ਆ ਜਾਂਦਾ ਔਰ ਅੱਧਾ ਘੰਟਾ ਜਪ ਕਰਕੇ ਆਇਆ ਵਾਹਿਗੁਰੂ ਮੰਤਰ। ਪਰ ਮੈਂ ਦੇਖ ਕੇ ਹੈਰਾਨ ਹੋਇਆ, ਕੁਝ ਦਿਨਾਂ 'ਚ ਹੀ ਉਹਦੀ ਖੇਡ ਬਣ ਗਈ, ਕੁਝ ਦਿਨਾਂ 'ਚ। ਔਰ ਮੈਨੂੰ ਆਪਣੀ ਜ਼ਿੰਦਗੀ 'ਚ ਇੱਕ ਹੋਰ ਨਵਾਂ ਗਿਆਨ ਮਿਲਿਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ, ਧਾਰਮਿਕ ਈਰਖਾ ਵੀ ਹੁੰਦੀ ਹੈ। ਮੇਰੇ ਅੰਦਰ ਈਰਖਾ ਪੈਦਾ ਹੋਈ ਬਈ ਪ੍ਰੇਰਨਾ ਇਸ ਨੂੰ ਮੈਂ ਕੀਤੀ, ਦੱਸਿਆ ਇਸ ਨੂੰ ਮੈਂ, ਇਹ ਪਹੁੰਚ ਗਏ, ਆਪਾਂ ਟ੍ਰੈਫਿਕ ਪੁਲਿਸ ਦੀ ਤਰ੍ਹਾਂ ਉੱਥੇ ਹੀ ਖੜੇ ਰਹਿ ਗਏ, ਇੰਜ ਜਾਓ ਤੇ ਇੰਜ ਜਾਓ। ਉਹਨੂੰ ਵੇਖ ਕੇ ਮੈਨੂੰ ਈਰਖਾ ਹੋਈ। ਇਹ ਪਹਿਲੀ ਦਫਾ ਮੈਨੂੰ ਬੋਧ ਹੋਇਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ, ਹੁੰਦੀ ਹੈ। ਸਹਿਜੇ ਸਹਿਜੇ ਐਸਾ ਰੰਗ ਚੜਿਆ, ਉਹ ਹੁਣ 24 ਘੰਟੇ ਸਮਾਧੀ 'ਚ ਰਹਿੰਦਾ। ਜੇ ਕਿਧਰੇ ਗੁਰੂ ਗ੍ਰੰਥ ਸਾਹਿਬ ਦਾ ਉਹ 2:30 ਵਜੇ ਪ੍ਰਕਾਸ਼ ਕਰਦਾ ਹੈ, ਬਸ ਇੱਕੋ ਪੰਕਤੀ ਜਾਂ ਦੋ ਪੰਕਤੀਆਂ ਤੇ ਰੁਕ ਜਾਂਦਾ, ਸਾਰਾ ਦਿਨ ਅੱਗੋਂ ਚੱਲਦਾ ਹੀ ਨਹੀਂ, ਇੱਕੋ ਹੀ ਪੰਕਤੀ ਰੁਕਦਾ, ਇੰਨਾ ਰਸ ਨਾਲ ਭਰ ਜਾਂਦਾ, ਇਤਨਾ ਆਨੰਦ ਨਾਲ ਭਰ ਜਾਂਦਾ। ਇਸ ਤਰ੍ਹਾਂ ਦੇ ਹੋਰ ਵੀ ਸੱਜਣ ਨੇ, ਇਹ ਤੇ ਮੈਂ ਇੱਕ ਇਹਨਾਂ ਨੂੰ ਦਿਖਾਇਆ। ਮੈਂ ਕਿਹਾ ਤਗੜਾ ਵਪਾਰੀ, 6 ਬੱਚੀਆਂ ਸਨ, ਵਿਆਹ ਦਿੱਤੀਆਂ, ਕਹਿੰਦਾ ਹੁਣ ਮੈਨੂੰ ਕੁਝ ਲੋੜ ਨਹੀਂ, ਕੰਮਕਾਰ ਵੀ ਛੱਡ ਦਿੱਤਾ। ਸਾਰਾ ਬਾਜ਼ਾਰ ਉਹਨੂੰ ਸੰਤ ਜੀ ਕਰਕੇ ਬੁਲਾਉਂਦਾ ਸੀ। ਜੈਨੀ ਵੀ ਉਸ ਕੋਲ ਆ ਕੇ ਬੈਠਦੇ ਸਨ, ਮੁਸਲਮਾਨ ਵੀ ਸਲਾਮ ਕਰਦੇ ਸਨ। ਜਿਸ ਦਿਨ 84 ਚ ਦੰਗੇ ਹੋਏ, ਸਾਰਿਆਂ ਦੀ ਦੁਕਾਨਾਂ ਲੁੱਟੀਆਂ ਜਾ ਰਹੀਆਂ ਸਨ, ਮਾਰਿਆ ਜਾ ਰਿਹਾ ਸੀ, ਗੁੰਡੇ ਵੀ ਆ ਕੇ ਕਹਿੰਦੇ ਨੇ ਸੰਤ ਜੀ ਆਪਣੇ ਘਰ ਚਲੇ ਜਾਓ। ਗੁੰਡੇ ਹੱਥ ਜੋੜ ਕੇ ਕਹਿੰਦੇ, ਜੋ ਦੂਜਿਆਂ ਦੇ ਮਕਾਨ ਤੇ ਦੁਕਾਨਾਂ ਨੂੰ ਜਲਾ ਰਹੇ ਸਨ, ਉਹਨੂੰ ਚੁੱਕ ਕੇ ਜੀਪ ਵਿੱਚ ਬਿਠਾਉਂਦੇ ਨੇ, ਕਹਿੰਦੇ ਘਰ ਪਹੁੰਚਾਈ। ਉਹਦੀ ਵਾਈਬ੍ਰੇਸ਼ਨ। ਜਦ ਕੋਈ ਮੈਨੂੰ ਕਹਿੰਦਾ ਹੈ, ਮੀਰਾ ਨੌਜਵਾਨ ਸੀ, ਉਹਦੇ ਪਤੀ ਨੂੰ ਉਸ ਨੂੰ ਘਰੋਂ ਕੱਢ ਦਿੱਤਾ ਸੀ, ਚਿਤੌੜ ਦੇ ਰਾਣੇ ਨੇ ਉਸ ਨੂੰ ਘਰੋਂ ਕੱਢ ਦਿੱਤਾ ਸੀ। ਉਹਨੇ ਸਾਫ਼ ਕਿਹਾ ਸੀ ਮੈਨੂੰ ਪਤਨੀ ਚਾਹੀਦੀ ਹੈ, ਸੰਤਣੀ ਨਹੀਂ ਚਾਹੀਦੀ, ਇਹ ਤੇ ਦਿਨ ਰਾਤ ਭਜਨ ਦੇ ਚ ਲੀਨ ਰਹਿੰਦੇ। ਰਾਣੀ ਸੀ, ਘਰੋਂ ਕੱਢ ਦਿੱਤੀ। ਠਾਕਰਾਂ ਦੇ ਚ, ਰਾਜਪੂਤਾਂ ਦੇ ਚ ਘਰੋਂ ਕੱਢੀ ਹੋਈ ਇਸਤਰੀ ਦਾ ਤਿਰਸਕਾਰ ਬੜਾ ਹੋ ਜਾਂਦਾ, ਬੇਅਦਬੀ ਬੜੀ ਹੋ। ਉਹਨੂੰ ਕੋਈ ਸ਼ਹਿਰ ਦੇ ਕਸਬੇ ਚ ਵੜਨ ਨਹੀਂ ਦਿੰਦਾ ਸੀ, ਕਿਸੇ ਮੰਦਰ ਦੇ ਦਾਖਲਾ ਨਹੀਂ ਸੀ। ਤੋ ਰੁੱਖਾਂ ਥੱਲੇ ਰਾਤ ਕੱਟਦੀ ਸੀ, ਜੰਗਲਾਂ 'ਚ ਭਟਕਦੀ ਸੀ। ਜਿਨ੍ਹਾਂ ਜਿਨ੍ਹਾਂ ਰੁੱਖਾਂ ਦੇ ਥੱਲੇ ਬੈਠ ਕੇ ਉਸਨੇ ਭਗਵਤ ਗੀਤ ਗਾਏ, ਰਾਜਸਥਾਨ ਦੇ ਰਜਵਾੜਿਆਂ ਨੇ ਬਾਅਦ ਵਿੱਚ ਬੜੇ ਵੱਡੇ ਵੱਡੇ ਮੰਦਰ ਬਣਾਏ, ਸੋਨੇ ਦੇ ਕਲਸ ਲਾਏ, ਬਣੇ ਹੋਏ ਨੇ। ਇੱਕ ਨੌਜਵਾਨ ਨੇ ਇਸ ਤਰ੍ਹਾਂ ਦਾ ਪ੍ਰਸ਼ਨ ਕੀਤਾ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਨੌਜਵਾਨ ਸੀ, ਜੰਗਲਾਂ 'ਚ ਭਟਕਦੀ ਸੀ, ਇਹਨੇ ਆਪਣੀ ਇੱਜ਼ਤ, ਆਪਣੀ ਅਸਮਤ ਕਿਵੇਂ ਬਚਾਈ?
ਸ਼ਹਿਰ ਦੇ ਵਿੱਚ ਕੋਈ ਵੜਨ ਨਹੀਂ ਦਿੰਦਾ, ਕਸਬੇ 'ਚ ਕੋਈ ਵੜਨ ਨਹੀਂ ਦਿੰਦਾ, ਮੰਦਰ ਦੇ ਵਿੱਚ ਕੋਈ ਦਾਖਲ ਨਹੀਂ ਹੋਣ ਦਿੰਦਾ। ਖੁਦ ਕਹਿੰਦੀ ਏ ਮੀਰਾ, ਆਪਣੀ ਬਾਣੀ 'ਚ ਕਹਿੰਦੀ ਏ, ਕੋਈ ਕਹੇ ਕੁਲਟਾ ਕੁਲੀਨ ਅਕੁਲੀਨ ਕੋਈ, ਕੋਈ ਕਹੇ ਲੰਕਨੀ ਕਲੰਕਨੀ ਕੁਨਾਰੀ ਹੂੰ। ਮੈਨੂੰ ਕੋਈ ਵੇਸਵਾ ਕਹਿੰਦਾ ਹੈ, ਕੋਈ ਕਲੰਕਣੀ ਕਹਿੰਦਾ ਹੈ, ਕੋਈ ਕੁਲਛਣੀ ਕਹਿੰਦਾ ਹੈ, ਕੋਈ ਕੁਲਟਾ ਕਹਿੰਦਾ ਹੈ, ਕੁਲ ਨੂੰ ਦਾਗ ਲਾਉਣ ਵਾਲਾ। ਕੋਈ ਕਹੇ ਕੁਲਟਾ ਕੁਲੀਨ ਅਕੁਲੀਨ ਕੋਈ, ਕੋਈ ਕਹੇ ਲੰਕਨੀ ਕਲੰਕਨੀ ਕੁਨਾਰੀ ਹੋ। ਹੁਣ ਜਿਹੜੇ ਕਲੰਕਨੀ ਪਏ ਕਹਿੰਦੇ ਨੇ, ਵੇਸਵਾ ਪਏ ਕਹਿੰਦੇ ਨੇ, ਸ਼ਹਿਰ ਚ ਆਣ ਦੇਣਗੇ, ਕਸਬੇ ਚ ਆਣ ਦੇਣਗੇ? ਗਾਲਾਂ ਕੱਢਦੇ ਸਨ, ਫਿਟਕਾਰਦੇ ਸਨ। ਰਾਤ ਰੁੱਖਾਂ ਥੱਲੇ ਕੱਟਦੀ ਸੀ, ਜੰਗਲਾਂ ਦੇ ਪੱਤੇ ਔਰ ਕੰਦ ਮੂਲ ਖਾ ਕੇ, ਝਰਨਿਆਂ ਦਾ ਪਾਣੀ ਪੀ ਕੇ ਗੁਜ਼ਾਰਾ ਕਰਦੇ ਸੀ। ਇੱਕ ਸੱਜਣ ਨੇ ਪ੍ਰਸ਼ਨ ਕੀਤਾ, ਮਨ ਕਹਿੰਦਾ ਨਹੀਂ ਮੰਨਦਾ, ਨੌਜਵਾਨ ਜੰਗਲਾਂ 'ਚ ਭਟਕਦੀ ਹੈ ਔਰ ਜੈਸੇ ਜੈਸੇ ਪਿੱਛੇ ਚਲੇ ਜਾਓਗੇ, ਮਨੁੱਖ ਅਸੱਭੇ ਜ਼ਿਆਦਾ ਸੀ, ਇਤਨਾ ਸੱਭੇ ਨਹੀਂ ਸੀ। ਮੈਂ ਕਿਹਾ ਜਦ ਕੋਈ ਭਜਨ ਕਰਦਾ ਹੈ ਔਰ ਜਿਸ ਨੂੰ ਭਜਨ ਦਾ ਰਸ ਆਉਣ ਲੱਗ ਪੈਂਦਾ ਹੈ, ਉਹਦਾ ਇੱਕ ਆਭਾ ਮੰਡਲ ਬਣਦਾ ਹੈ। ਸੰਸਕ੍ਰਿਤ ਵਿੱਚ ਉਹਨੂੰ ਕਹਿੰਦੇ ਨੇ ਪ੍ਰਭਾ ਮੰਡਲ। ਔਰਾ ਇੱਕ ਦਾਇਰਾ ਬਣਦਾ ਉਸਦਾ, ਘੇਰਾ ਬਣਦਾ। ਅਵਤਾਰੀ ਪੁਰਸ਼ ਭਗਤਾਂ ਦੇ ਕੋਲ ਤੁਸੀਂ ਚਾਨਣਾ ਦੇਖਦੇ ਹੋ ਮਸਤਕ ਦੇ ਵਿੱਚ, ਉਹ ਇਹਨਾਂ ਅੱਖਾਂ ਨਾਲ ਦੇਖਿਆ ਨਹੀਂ ਜਾ ਸਕਦਾ, ਉਹ ਪ੍ਰਤੀਕ ਹੈ, ਬਣਾਇਆ ਗਿਆ। ਇਹ ਪ੍ਰਭਾ ਮੰਡਲ ਬਣਦਾ ਹੈ। ਕਿਸੇ ਦਾ ਇਹ ਪ੍ਰਭਾ ਮੰਡਲ 10-20 ਗਜ਼ ਤੱਕ ਜਾਂਦਾ ਹੈ, ਕਿਸੇ ਕਿਸੇ ਦਾ 1 ਮੀਲ 2 ਮੀਲ ਤੱਕ ਵੀ ਜਾਂਦਾ ਹੈ ਭਜਨ ਦੇ ਉੱਤੇ। ਜਿਵੇਂ 0 ਵਾਟ ਦਾ ਬਲਬ ਹੈ, ਰੋਸ਼ਨੀ ਤੇ ਦੇ ਰਿਹਾ ਉਹ ਵੀ, ਫਿਰ 100 ਵਾਟ ਦਾ ਹੈ, ਉਹ ਵੀ ਰੋਸ਼ਨੀ ਦੇ ਰਿਹਾ, ਫਿਰ 1000 ਵਾਟ ਦਾ ਹੈ, ਫਿਰ 5000 ਵਾਟ ਦਾ ਹੈ, ਰੋਸ਼ਨੀ ਦੂਰ ਤੱਕ ਗਈ। ਜਲਦਾ ਹੋਇਆ ਦੀਪਕ ਸੀ, ਬੁਝਿਆ ਹੋਇਆ ਦੀਪਕ ਮੀਰਾ ਨਹੀਂ ਸੀ, ਜਲਦਾ ਹੋਇਆ ਦੀਪਕ ਸੀ, ਰੋਸ਼ਨੀ ਸੀ। ਉਹਦਾ ਆਪਣਾ ਇੱਕ ਆਭਾ ਮੰਡਲ ਸੀ, ਪ੍ਰਭਾ ਮੰਡਲ ਸੀ। ਦੁਸ਼ਟ ਤੋਂ ਦੁਸ਼ਟ ਮਨੁੱਖ ਵੀ ਜਦ ਉਸ ਪ੍ਰਭਾ ਮੰਡਲ ਦੇ ਦਾਇਰੇ 'ਚ ਆ ਜਾਂਦਾ ਸੀ, ਉਹਨੂੰ ਮੀਰਾ ਮਾਂ ਦਿਖਾਈ ਦਿੰਦੀ ਸੀ, ਸਿਰ ਝੁਕ ਜਾਂਦਾ ਸੀ, ਉਹਦਾ ਸਿਰ ਝੁਕ ਜਾਂਦਾ ਸੀ। ਕਹਿੰਦੇ ਨੇ ਪਵਿੱਤਰ ਪੁਰਸ਼ ਦੀ ਵੀ ਇਹ ਪਹਿਚਾਣ ਹੈ, ਮਲੀਨ ਤੋਂ ਵੀ ਮਲੀਨ ਇਸਤਰੀ ਅਗਰ ਉਸਦੇ ਕੋਲ ਆਵੇ, ਉਹਨੂੰ ਪਿਤਾ ਦਿਖਾਈ ਦੇਵੇ, ਉਹ ਪਵਿੱਤਰ ਮਨੁੱਖ ਹੈ, ਉਹਦੀ ਮਾਨਸਿਕ ਕਿਰਿਆ ਬਦਲ ਜਾਏਗੀ, ਮਨ ਦੀ ਅਵਸਥਾ ਬਦਲ ਜਾਏਗੀ। ਇਹ ਪਹਿਚਾਣ ਹੈ, ਉਹਦਾ ਆਪਣਾ ਆਭਾ ਮੰਡਲ ਹੁੰਦਾ ਹੈ। ਨਹੀਂ ਤੇ ਪਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀ ਲਿਖਿਆ? ਕ੍ਰਿਤ ਅਕ੍ਰਿਤ ਕਾਰਣੋ ਅਨਿਤ ਨਿਤ ਹੋਏਂਗੇ, ਤਿਆਗ ਤਰਮਣੋ ਤ੍ਰਿਆ ਕੁਨਾਰ ਸਾਧ ਜੋਏਂਗੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਸਮਾਂ ਇਸ ਤਰ੍ਹਾਂ ਦਾ ਭਿਆਨਕ ਆ ਗਿਆ, ਸਾਧੂ ਸਾਧੂ ਨਹੀਂ ਹੋਵੇਗਾ।
ਤਿਆਗ ਧਰਮਣੋ ਤ੍ਰਿਆ ਕੁਨਾਰ ਸਾਧ ਜੋਏਂਗੇ। ਬਹੁਤ ਸਾਰੀਆਂ ਇਸਤਰੀਆਂ ਇਸਤਰੀ ਧਰਮ ਨੂੰ ਤਿਆਗ ਕੇ ਉਹ ਗਲਤ ਰਸਤੇ ਤੇ ਚੱਲਣਗੀਆਂ ਤੇ ਇਹਨਾਂ ਗਲਤ ਇਸਤਰੀਆਂ ਦੀ ਤਲਾਸ਼ ਵਿੱਚ ਸਾਧੂ ਰਹਿਣਗੇ। ਬਹੁਤ ਸਾਰੇ ਡੇਰਿਆਂ ਦੇ ਪੋਲ ਨਹੀਂ ਖੁੱਲੇ ਜਾਂ ਖੁੱਲੇ ਨੇ ਤੇ ਸਿਰਫ ਗੁਣੀ ਗਿਆਨੀਆਂ ਤੱਕ, ਨਿਕਟਵਰਤੀਆਂ ਤੱਕ, ਨਹੀਂ ਤੇ ਹਾਲਾਤ ਠੀਕ ਨਹੀਂ ਨੇ। ਇਹ ਵੀ ਅਰਜ਼ ਕਰਾਂ, ਇੰਡੀਆ ਟੂਡੇ ਦੇ ਵਿੱਚ ਦੇਸ਼ ਦੇ ਸਭ ਤੋਂ ਵੱਡੇ ਇੱਕ ਡੇਰੇ ਦਾ ਸੰਤ ਦਾ ਜਦ ਖੁਲਾਸਾ ਹੋਇਆ ਤੇ ਲੋਕਾਂ ਨੇ ਜ਼ਮੀਨ ਨਿਕਲ ਗਈ ਪੈਰਾਂ ਦੇ ਥੱਲੋਂ। ਇਸ ਤਰ੍ਹਾਂ ਦਾ ਸਿਲਸਿਲਾ ਹੈ ਕੁਛ ਹੈ। ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਿਖਦੇ ਨੇ, ਸੰਤ ਮਲੀਨ ਤੋਂ ਮਲੀਨ ਇਸਤਰੀ ਅਗਰ ਆਇਆ, ਉਹਨੂੰ ਇੰਜ ਦਿਸੇਗਾ ਜਿਵੇਂ ਮੇਰਾ ਪਿਤਾ ਬੈਠਾ ਹੈ, ਭਾਵੇਂ ਉਮਰ 'ਚ ਕਿਤਨਾ ਹੀ ਛੋਟਾ ਕਿਉਂ ਨਾ ਹੋਵੇ। ਮਲੀਨ ਤੋਂ ਮਲੀਨ ਪੁਰਸ਼ ਜਾਏ ਉਸ ਇਸਤਰੀ ਕੋਲ ਜਿੱਥੇ ਨਾਮ ਦਾ ਦੀਪਕ ਜਲ ਗਿਆ, ਉਹਨੂੰ ਇੰਜ ਦਿਸੇਗਾ ਜਿਵੇਂ ਮੇਰੀ ਮਾਂ ਬੈਠੀ ਹੈ, ਭਾਵੇਂ ਛੋਟੀ ਹੋਵੇ ਉਮਰ ਦੇ ਵਿੱਚ। ਮਾਤਾ ਦਿਖਾਈ ਦੇਗੀ, ਮਾਂ ਦਿਖਾਈ ਦੇਗੀ। ਇੱਕ ਨਿੱਕਾ ਜਿਹਾ ਉਦਾਹਰਣ ਵੀ ਦੇ ਦਿਆਂ, ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ। ਮਹਾਪੁਰਖ ਅਚਾਨਚੱਕ ਗਨਕਾ ਵਾੜੇ ਜਾਏ ਖਲੋਤਾ। ਬਸ ਲਮਕਾਵਾਂ ਨਾ, ਕਿਉਂਕਿ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਉਸ ਤੋਂ ਓਲੇ ਨਾ ਹੋ ਜਾ। ਸਾਧੂ ਜਾ ਰਿਹਾ, ਰਾਤ ਪੈ ਗਈ, ਬਾਰਿਸ਼ ਆ ਗਈ, ਇੱਕ ਗਲੀ ਚੋਂ ਲੰਘਿਆ ਜਾ, ਔਰ ਉਹਨੂੰ ਇਹ ਵੀ ਨਹੀਂ ਪਤਾ ਸੀ ਇਹ ਗਲੀ ਵੇਸਵਾਵਾਂ ਦਾ ਬਾਜ਼ਾਰ ਹੈ, ਅਸਮਤ ਵੇਚਣ ਵਾਲਿਆਂ ਦੀ ਗਲੀ ਹੈ। ਮੀਂਹ ਜਦ ਜ਼ੋਰ ਦਾ ਪੈਣ ਲੱਗ ਪਿਆ, ਉਹਨੇ ਇੱਕ ਦੁਆਰ ਤੇ ਦਸਤਕ ਦਿੱਤੀ। ਦੁਆਰ ਖੋਲਿਆ ਇੱਕ ਗਨਕਾ ਨੇ, ਇੱਕ ਵੇਸਵਾ ਨੇ। ਹੈਰਾਨ ਹੋ ਗਈ, ਸੰਤ ਲਿਬਾਸ ਤੇ ਸਾਧੂਆਂ ਵਾਲਾ ਹੈ, ਮੇਰੇ ਦੁਆਰ ਤੇ ਚਲੋ ਲਿਬਾਸ ਹੋਵੇਗਾ, ਉਂਝ ਹੋਵੇਗਾ ਕੁਝ ਹੋਰ। ਆਇਆ, ਬੈਠੋ। ਸਾਧੂ ਬੈਠ ਗਿਆ। ਦ੍ਰਿਸ਼ਟੀ ਦੇ ਵਿੱਚ ਬੜੀ ਨਿਰਮਲਤਾ, ਜਿਹਦੇ ਹਿਰਦੇ 'ਚ ਨਿਰਮਲਤਾ ਹੋਵੇ ਉਹਦੀ ਦ੍ਰਿਸ਼ਟੀ 'ਚ ਨਿਰਮਲਤਾ ਹੁੰਦੀ ਹੈ, ਜਿਹਦੇ ਹਿਰਦੇ 'ਚ ਨਿਰਮਲਤਾ ਹੋਵੇ ਉਹਦੇ ਬੋਲਾਂ 'ਚ ਨਿਰਮਲਤਾ ਹੁੰਦੀ। ਉਹ ਇੰਜ ਦੇਖਦਿਆਂ ਦੇਖਦਾ ਜੈਸੇ ਉਹ ਦ੍ਰਿਸ਼ਟੀ ਵੇਸਵਾ ਤੇ ਪਈ ਹੈ, ਉਹਦੀ ਜ਼ਬਾਨ 'ਚੋਂ ਨਿਕਲ ਗਿਆ ਰਾਮ। ਕਦੀ ਨਹੀਂ ਆਖਿਆ ਸੀ, ਕਦੀ ਨਹੀਂ ਆਖਿਆ ਸੀ ਰਾਮ। ਦ੍ਰਿਸ਼ਟੀ ਨੇ ਐਸਾ ਕਰ ਦਿੱਤਾ, ਦ੍ਰਿਸ਼ਟੀ ਐਸਾ ਕਰ ਦੇਂਦੀ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਔਖੇ ਨਾ ਹੋਣਾ, ਅੱਖਾਂ ਬਹੁਤ ਕੁਝ ਕਹਿੰਦੀਆਂ ਨੇ ਔਰ ਅੱਖਾਂ ਗਲਤ ਬਿਆਨੀ ਵੀ ਨਹੀਂ ਕਰ ਸਕਦੀਆਂ, ਸਹੀ ਬੋਲਦੀ। ਜ਼ਬਾਨ ਗਲਤ ਬਿਆਨੀ ਕਰ ਸਕਦੀ ਹੈ, ਅੱਖਾਂ ਨਹੀਂ ਕਰਦੀਆਂ। ਇਹ ਵੀ ਮੈਂ ਅਰਜ਼ ਕਰਦੀ ਹਾਂ। ਕਈ ਦਫਾ ਜ਼ਬਾਨ ਨਾਲ ਤੇ ਬੰਦਾ ਕਹਿੰਦਾ, ਮਿੱਤਰਾ ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ, ਤੇ ਅੱਖਾਂ ਕਹਿੰਦੀਆਂ ਪਈਆਂ ਨੇ ਕਮਬਖਤ ਕਿੱਥੋਂ ਮਿਲ ਗਿਆ, ਰੋਜ਼ ਕਿਸੇ ਜ਼ਰੂਰੀ ਕੰਮ ਤੇ ਜਾ ਰਹੇ ਸੀ, ਵਕਤ ਜਾਇਆ ਕਰੇਗਾ। ਅੱਖਾਂ ਤੇ ਕੁਝ ਹੋਰ ਕਹਿ ਰਹੀ।
ਜ਼ਬਾਨ ਨਾਲ ਹਾਂ ਪਿਆ ਕਰਦਾ ਹੈ, ਅੱਖਾਂ ਨਾ ਕਰ ਰਹੀਆਂ ਨੇ। ਅੱਖ ਦੱਸਦੀ ਪਈ ਹੈ। ਜ਼ਬਾਨ ਕਹਿ ਰਹੀ ਹੈ ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ, ਅੱਖਾਂ ਕਹਿ ਰਹੀਆਂ ਨੇ ਕਮਬਖਤ ਕਿੱਥੋਂ ਆ ਗਏ। ਅੱਖ ਗਲਤ ਬਿਆਨੀ ਨਹੀਂ ਕਰਦੀ, ਅੱਖ ਬਿਲਕੁਲ ਸਹੀ ਬੋਲਦੀ ਹੈ, ਸਹੀ ਬੋਲਦੀ ਹੈ। ਅੱਖਾਂ ਨੂੰ ਕਹਿੰਦੇ ਨੇ ਲੋਚਨ। ਲੋਭ ਭਰੀ ਦ੍ਰਿਸ਼ਟੀ ਦੇ ਨਾਲ ਇਹ ਲੋਚਨ ਕਿਸੇ ਦੇ ਧਨ ਨੂੰ ਵੇਖਣ, ਵਾਸ਼ਨਾ ਭਰੀ ਦ੍ਰਿਸ਼ਟੀ ਦੇ ਨਾਲ ਇਹ ਲੋਚਨ ਕਿਸੇ ਦੇ ਤਨ ਨੂੰ ਵੇਖਣ। ਪਤਾ ਉਸ ਨੂੰ ਕੀ ਕਹਿੰਦੇ ਨੇ? ਉਸ ਦ੍ਰਿਸ਼ਟੀ ਨੂੰ ਕੀ ਕਹਿੰਦੇ ਨੇ? ਲੁੱਚਾ। ਲੁੱਚਾ ਸ਼ਬਦ ਲੋਚਨ ਤੋਂ ਬਣਿਆ, ਲੋਚਨ ਅੱਖਾਂ, ਸੰਸਕ੍ਰਿਤ ਦਾ ਸ਼ਬਦ, ਗੱਲ ਬਣ ਗਈ ਲੋਚਨ, ਲੋਚਾ। ਲੋਚਾ ਕਹਿੰਦੇ ਨੇ ਤੱਕਣੀ ਨੂੰ, ਵੇਖਣੀ ਨੂੰ। ਲੋਚਨ, ਲੋਚਾ। ਲੋਚਾ ਤੱਕਣੀ ਚ ਕੀ ਹੈ? ਕਿਸੇ ਦਾ ਧਨ, ਕਿਸੇ ਦਾ ਤਨ। ਪਰ ਧਨ ਨੂੰ ਤੱਕਣਾ ਤੇ ਬੁਰਾ ਨਹੀਂ ਹੈ, ਲੋਭ ਨਾਲ ਤੱਕਣਾ ਬੁਰਾ ਹੈ। ਕਿਸੇ ਤਨ ਨੂੰ ਤੱਕਣਾ ਤੇ ਬੁਰਾ ਨਹੀਂ ਹੈ, ਕਿਉਂਕਿ ਦ੍ਰਿਸ਼ਟੀ ਜੋ ਸਾਹਮਣੇ ਹੋਗਾ ਦ੍ਰਿਸ਼ਟੀ ਤੱਕੇਗੀ, ਵਾਸ਼ਨਾ ਨਾਲ ਤੱਕਣਾ ਪਾਪ। ਲੋਭ ਭਰੇ ਵਿਚਾਰ ਨਾਲ, ਵਾਸ਼ਨਾ ਭਰੇ ਖਿਆਲ ਨਾਲ ਅਗਰ ਲੋਚਾ ਕਿਸੇ ਦੇ ਤਨ ਤੇ ਟਿਕ ਗਈ ਹੈ, ਕਿਸੇ ਦੇ ਧਨ ਤੇ ਟਿਕ ਗਈ ਹੈ, ਤੇ ਲੋਚਾ ਹਟਦੀ ਨਹੀਂ, ਦ੍ਰਿਸ਼ਟੀ ਹਟਦੀ ਨਹੀਂ, ਉਹਨੂੰ ਕਹਿੰਦੇ ਨੇ ਲੋਚਾ। ਇਹ ਲੋਚਾ, ਲੋਚਨ, ਲੁੱਚਾ ਸੰਸਕ੍ਰਿਤ ਦਾ ਸ਼ਬਦ ਹੈ। ਸਾਧੂ ਦੀ ਲੋਚਾ ਇੰਜ ਦੇਖਦੀ ਦੇਖਦੀ ਵੇਸਵਾ ਤੇ ਟਿਕ ਗਈ। ਔਰ ਲੋਚਨ ਦੇ ਤੇ ਪ੍ਰਭੂ ਸੀ, ਦੋਏ ਦੋਏ ਲੋਚਨ ਪੇਖਾ, ਹਉ ਹਰ ਬਿਨ ਅਵਰ ਨ ਦੇਖ। ਦ੍ਰਿਸ਼ਟੀ ਤੇ ਪ੍ਰਮਾਤਮਾ ਸੀ, ਦ੍ਰਿਸ਼ਟੀ ਤੇ ਅੰਮ੍ਰਿਤ ਸੀ, ਬੋਲਾਂ ਤੇ ਅੰਮ੍ਰਿਤ ਸੀ। ਦ੍ਰਿਸ਼ਟੀ ਜੈਸੇ ਵੇਸਵਾ ਤੇ ਟਿਕੀ, ਇਹਦੀ ਜ਼ਬਾਨ ਤੋਂ ਨਿਕਲ ਗਿਆ ਰਾਮ। ਔਰ ਰਾਮ ਆਖਣ ਦਾ ਉਸਨੂੰ ਰਸ ਵੀ ਆਇਆ, ਕਿਉਂਕਿ ਕਿਸੇ ਰਸਕ ਪੁਰਸ਼ ਦੇ ਕੋਲ ਬੈਠੀ ਸੀ। ਸਾਧ ਕੇ ਸੰਗ ਨਹੀਂ ਕਿਛ ਗਾਲ, ਦਰਸ਼ਨ ਭੇਟਤ ਹੋਤ ਨਿਹਾਲ। ਸਹਿਜੇ ਸਹਿਜੇ ਬਾਹਰ ਤੇ ਮੀਂਹ ਥੰਮਣ ਲੱਗ ਪਿਆ, ਵੇਸਵਾ ਦੇ ਹਿਰਦੇ ਉੱਤੇ ਰਾਮ ਨਾਮ ਦੀ ਬਾਰਿਸ਼ ਹੋਣ ਲੱਗ ਪਈ। ਬਾਰਿਸ਼ ਥੰਮ ਗਈ, ਸਾਧੂ ਘਰ ਚੋਂ ਬਾਹਰ ਨਿਕਲਦਾ ਹੈ, ਵੇਸਵਾ ਦਾ ਘਰ ਹਰੀ ਮੰਦਰ ਬਣ ਗਿਆ, ਭਗਵਾਨ ਦਾ ਮੰਦਰ ਬਣ ਗਿਆ। ਨਹੀਂ ਤੇ ਕਲਗੀਧਰ ਪਾਤਸ਼ਾਹ ਫਰਮਾਨ ਕਰਦੇ ਨੇ, ਇਸ ਤਰ੍ਹਾਂ ਦੇ ਸਾਧੂ ਅਗਰ ਕਿਸੇ ਦੇਵੀ ਕੋਲ ਵੀ ਬੈਠਣ, ਐਸੇ ਦੁਸ਼ਟ ਨੇ ਕਿਸੇ ਦੇਵੀ ਕੋਲ ਵੀ ਬੈਠਣ ਤੇ ਵੇਸਵਾ ਬਣਾ ਦੇਣਗੇ, ਪਰ ਐਸਾ ਵੀ ਸੰਤ ਹੁੰਦਾ ਕਿਸੇ ਵੇਸਵਾ ਕੋਲ ਬੈਠਣ ਤੇ ਦੇਵੀ ਬਣਾ ਦੇਣਗੇ।
ਵਾਈਬ੍ਰੇਸ਼ਨ ਹੁੰਦੀ ਹੈ, ਆਭਾ ਮੰਡਲ ਹੁੰਦਾ ਹੈ। ਮੀਰਾਂ ਦਾ ਆਪਣਾ ਆਭਾ ਮੰਡਲ ਸੀ। ਦੁਸ਼ਟ ਤੋਂ ਦੁਸ਼ਟ ਮਨੁੱਖ ਜਦ ਉਸਦੇ ਕੋਲ ਆਉਂਦਾ ਸੀ, ਉਹਨੂੰ ਇੰਜ ਦਿਸਦਾ ਸੀ ਜਿਵੇਂ ਮੇਰੀ ਮਾਂ ਬੈਠੀ, ਸਿਰ ਝੁਕ ਜਾਂਦਾ ਸੀ, ਸਤਿਕਾਰ ਕਰਦਾ ਸੀ। ਮੰਤਰ ਰਾਮ ਰਾਮ ਨਾਮੰ ਧਿਆਨੰ ਸਰਵਤਰ ਪੂਰਨੇ। ਪਹਿਲਾ ਲੱਛਣ ਇਹ ਹੈ, ਐਸਾ ਪੁਰਸ਼ ਜਦ ਵੀ ਪਰਮਾਤਮਾ ਦਾ ਨਾਮ ਲਏਗਾ, ਉਹਦੇ ਚ ਉਸਦਾ ਪੂਰਾ ਧਿਆਨ ਹੋਵੇਗਾ, ਰਸ ਮਗਨ ਹੋਵੇਗਾ। ਉਹ ਰਸ, ਉਹ ਨਾਮ ਉਹਦੀ ਰਸਨਾ ਤੇ ਟਿਕਿਆ ਹੁੰਦਾ। ਪ੍ਰਭ ਜੀ ਬਸੇ ਸਾਧ ਕੀ ਰਸਨਾ। ਕਿਵੇਂ ਪਹਿਚਾਣ ਹੋਵੇਗੀ ਇਸ ਪਹਿਲੇ ਲੱਛਣ ਦੇ? ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਉਣ ਲੱਗ ਪਏ ਤਾਂ ਸਮਝ ਲੈਣਾ ਵਾਹਿਗੁਰੂ ਰਸਨਾ ਤੇ ਟਿਕ ਗਿਆ, ਨਹੀਂ ਤੇ ਨਹੀਂ ਟਿਕਿਆ। ਅਜੇ ਯਾਤਰਾ ਹੈ, ਕੋਸ਼ਿਸ਼ ਪਏ ਕਰ। ਬਾਣੀ ਜਪਦਿਆਂ ਬਾਣੀ ਦਾ ਰਸ ਆਉਣ ਲੱਗ ਪਏ, ਪਰਮਾਤਮਾ ਰਸਨਾ ਤੇ ਵਸ ਗਿਆ। ਤੇ ਜਿਸ ਰਸਨਾ ਤੇ ਪਰਮਾਤਮਾ ਬੈਠਾ, ਉਸ ਰਸਨਾ 'ਚ ਬਰਕਤ ਹੋਵੇਗੀ, ਉਹਨਾਂ ਬੋਲਾਂ 'ਚ ਬਰਕਤ ਹੋਵੇਗੀ। ਉਹਨੂੰ ਕਹਿੰਦੇ ਨੇ ਇਹਦੇ ਕੋਲ ਵਾਕ ਸਿੱਧੀ ਹੈ, ਇਹਦੇ ਕੋਲ ਬਚਨ ਸਿੱਧੀ ਹੈ, ਇਹ ਤੇ ਜੋ ਬੋਲਦਾ ਹੋ ਜਾਂਦਾ। ਜ਼ਬਾਨ ਤੇ ਪਰਮਾਤਮਾ ਬੈਠਾ ਹੈ, ਬੋਲ ਐਸੇ ਮਨੁੱਖ ਦਾ ਖਾਲੀ ਨਹੀਂ ਜਾਂਦਾ, ਕਿਉਂਕਿ ਰਸਨਾ ਤੇ ਪ੍ਰਭੂ ਬੈਠਾ ਹੈ, ਰਸਨਾ ਤੇ ਪਰਮਾਤਮਾ ਬੈਠਾ ਹੈ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਇਹ ਪਹਿਲਾ ਲੱਛਣ ਹੈ। ਹੁਣ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਾਂ ਜਿਵੇਂ ਖਾਣੀਆਂ ਚਾਰ ਨੇ ਜਿੱਥੋਂ ਜੀਵ ਜਨਮ ਲੈਂਦੇ ਨੇ, ਅੰਡਜ ਜੇਰਜ ਸੇਤਜ ਉਤਭੁਜ। ਸਭ ਤੋਂ ਵੱਡੀ ਖਾਣ ਅੰਡੇ ਨੇ, ਮਛਲੀਆਂ ਨੇ, ਕੀੜੇ ਮਕੌੜੇ ਨੇ, ਮਨ ਜੋ ਹੈ ਪਸ਼ੂ ਪੰਛੀ ਨੇ, ਬੇਸ਼ਤਰ ਪੰਛੀ ਨੇ, ਕੀੜੇ ਮਕੌੜੇ ਨੇ, ਅੰਡਿਆਂ ਤੋਂ ਪੈਦਾ। ਸਭ ਤੋਂ ਵੱਡੀ ਖਾਣ ਅੰਡੇ। ਦੂਜੀ ਖਾਣ ਜੇਰ ਹੈ, ਪੇਟ ਤੋਂ ਪੈਦਾ ਹੁੰਦੇ ਨੇ। ਤੀਜੀ ਖਾਣ ਹੈ ਸਵੇਤਜ, ਹੁਮਸ ਤੋਂ ਪੈਦਾ ਹੁੰਦੇ ਨੇ, ਪਸੀਨੇ ਤੋਂ ਪੈਦਾ। ਐ ਮੈਲ ਤੇ ਪਸੀਨੇ ਬਣ ਜਾਂਦੀ, ਚਿੱਚੜ ਬਣ ਜਾਂਦਾ, ਚਮਚਿੱਚੜ ਬਣ ਜਾਂਦੇ, ਹੁਮਸ ਤੋਂ ਪੈਦਾ, ਪਸੀਨੇ ਤੇ ਮੈਲ ਤੋਂ ਪੈਦਾ ਹੁੰਦੇ ਸਵੈਤਜ। ਉਤਭੁਜ ਜੋ ਧਰਤੀ ਚੋਂ ਬਨਸਪਤੀ ਪੈਦਾ ਹੁੰਦੀ ਹੈ। ਇਹ ਚਾਰ ਖਾਣੀਆਂ ਨੇ। ਖਾਣੀਆਂ ਜਿੱਥੇ ਚਾਰ ਨੇ, ਬਾਣੀਆਂ ਵੀ ਚਾਰ ਨੇ, ਬੋਲ ਵੀ ਚਾਰ ਤਰ੍ਹਾਂ ਦੇ ਨੇ। ਉਹਨਾਂ ਦਾ ਬਕਾਇਦਾ ਨਾਮ ਹੈ ਪਰਾ, ਪਸੰਤੀ, ਮਧਮਾ, ਬੈਖਰੀ। ਜਦ ਅੰਦਰ ਬੋਲਣ ਦਾ ਖਿਆਲ ਆਉਂਦਾ ਕਿ ਮੈਂ ਬੋਲਣਾ ਹੈ, ਤਾਂ ਪਵਨ ਨਾਭੀ ਨਾਲ ਟਕਰਾਂਦੀ ਹੈ, ਨਾਫ ਨਾਲ ਟਕਰਾਂਦੀ ਹੈ। ਤੇ ਨਾਫ ਨੂੰ ਭਾਰਤ ਦੇ ਵਿੱਚ ਕਹਿੰਦੇ ਨੇ ਧੁਨੀ। ਧੁਨੀ ਤੋਂ ਮੁਰਾਦ ਜਿੱਥੋਂ ਧੁਨ ਉੱਠਦੀ ਹੈ, ਆਵਾਜ਼ ਉੱਠਦੀ ਹੈ।
ਆਵਾਜ਼ ਨੂੰ ਜ਼ਬਾਨ ਪ੍ਰਗਟ ਕਰਦੀ ਏ, ਆਵਾਜ਼ ਉੱਠਦੀ ਧੁਨੀ ਤੋਂ ਹੈ, ਨਾਭੀ ਤੋਂ ਹੈ, ਨਾਫ ਤੋਂ ਹੈ। ਇਸ ਵਾਸਤੇ ਇਸ ਨੂੰ ਧੁਨੀ ਕਹਿੰਦੇ। ਜਿਉਂ ਬੋਲਣ ਦਾ ਖਿਆਲ ਆਉਂਦਾ ਹੈ, ਪਵਨ ਟਕਰਾਂਦੀ ਏ ਨਾਭੀ ਨਾਲ, ਤੇ ਨਾਭੀ ਇੱਕ ਸਾਜ਼ ਸਮਝ ਲਓ ਜੋ ਪਵਨ ਦੇ ਟਕਰਾਣ ਨਾਲ ਵੱਜ ਪੈਂਦਾ, ਜਿਵੇਂ ਸ਼ਹਿਨਾਈ, ਮੁਰਲੀ ਹੈ, ਹਾਰਮੋਨੀਅਮ ਹੈ, ਸ਼ੰਖ ਹੈ, ਪਨੀਰੀਆਂ ਨੇ, ਨਰਸਿੰਗੇ ਨੇ, ਇਹ ਫੂਕਣ ਨਾਲ ਵੱਜਦੇ ਨੇ। ਦੇਹੀ ਮਾਟੀ ਬੋਲੇ ਪਵਨ, ਅਸੀਂ ਜੋ ਕੁਝ ਬੋਲਦੇ ਪਏ ਹਾਂ ਪਵਨ ਕਰਕੇ। ਪਵਨ ਟਕਰਾਂਦੀ ਹੈ ਨਾਫ ਨਾਲ, ਨਾਫ ਥੋੜੀ ਖੁੱਲ ਜਾਂਦੀ ਹੈ, ਉੱਥੋਂ ਇੱਕ ਧੁਨ ਉੱਠਦੀ ਹੈ, ਉਹਨੂੰ ਕਹਿੰਦੇ ਨੇ ਪਰਾ, ਧੁਨ ਉੱਠੀ ਹੈ, ਅਜੇ ਅੱਖਰ ਕੋਈ ਨਹੀਂ, ਅਲਫਾਜ਼ ਕੋਈ ਨਹੀਂ। ਇਹ ਉੱਥੋਂ ਉੱਠ ਕੇ ਜੈਸੇ ਹਿਰਦੇ ਤੱਕ ਆਉਂਦੀ ਹੈ ਤੇ ਫਿਰ ਇਸ ਦਾ ਨਾਮ ਬਣ ਜਾਂਦਾ ਹੈ ਪਸੰਤੀ। ਇੱਥੇ ਇਸ ਨੂੰ ਅਲਫਾਜ਼ ਮਿਲਦੇ ਨੇ, ਅੱਖਰ ਮਿਲਦੇ ਨੇ। ਇਹ ਕੰਮ ਬੜਾ ਜਲਦੀ ਨਾਲ ਹੁੰਦਾ ਹੈ। ਹਿਰਦੇ ਤੋਂ ਉੱਠ ਕੇ ਜਦ ਕੰਠ ਤੱਕ ਪਹੁੰਚਦੀ, ਇਹਨੂੰ ਮਧਮਾ ਕਹਿੰਦੇ ਨੇ। ਪੂਰਾ ਵਾਕ ਬਣ ਜਾਂਦਾ ਹੈ। ਜ਼ਬਾਨ ਇਸ ਨੂੰ ਬਿਆਨ ਕਰ ਦਿੰਦੀ ਹੈ, ਇਹਨੂੰ ਕਹਿੰਦੇ ਨੇ ਬੈਖਰੀ। ਪਰਾ, ਪਸੰਤੀ, ਮਧਮਾ, ਬੈਖਰੀ, ਇਹ ਚਾਰ ਬਾਣੀਆਂ ਮੰਨਦੇ। ਚਾਰ ਖਾਣੀਆਂ ਨੇ, ਚਾਰ ਬਾਣੀਆਂ। ਪਰਾ ਧੁਨ ਤੇ ਹੈ, ਆਵਾਜ਼ ਤੇ ਹੈ, ਅਲਫਾਜ਼ ਕੋਈ ਨਹੀਂ। ਤੇ ਮਹਿਮਾ ਤੇ ਸਾਰੀ ਅਲਫਾਜ਼ਾਂ ਦੀ। ਸੰਸਾਰ ਦੇ ਵਿੱਚ ਲੈਣ ਦੇਣ, ਸੰਜੋਗ ਵਿਜੋਗ, ਸਾਰੀ ਹਲਚਲ, ਕਾਰ ਵਿਵਹਾਰ, ਇਹ ਨਿਰੇ ਧੁਨ ਦੇ ਨਾਲ ਨਹੀਂ ਚੱਲਦਾ। ਧੁਨ ਦੇ ਜਿਹੜੇ ਅੱਖਰ ਨੇ ਉਹਨਾਂ ਕਰਕੇ ਚੱਲਦਾ। ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾ, ਅਖਰੀ ਲਿਖਣ ਬੋਲਣ ਵਾਣ, ਅੱਖਰਾਂ ਸਿਰ ਸੰਜੋਗ ਵਖਾਣ। ਖੇਡ ਸਾਰੀ ਅੱਖਰਾਂ ਦੀ, ਅਲਫਾਜ਼ਾਂ ਦੀ। ਜੈਸੇ ਇਹ ਧੁਨ ਹਿਰਦੇ ਤੱਕ ਪਹੁੰਚਦੀ, ਇੱਥੇ ਇਸ ਨੂੰ ਅਲਫਾਜ਼ ਮਿਲਦੇ ਨੇ, ਅੱਖਰ ਮਿਲਦੇ ਨੇ। ਇਹ ਕੰਮ ਬੜਾ ਤੇਜ਼ੀ ਨਾਲ ਹੁੰਦਾ, ਪ੍ਰਭੂ ਨੇ ਐਸੀ ਕਿਰਿਆ ਬਣਾ ਰੱਖੀ। ਇਹ ਆਵਾਜ਼ ਉੱਠ ਕੇ ਪਹੁੰਚਦੀ ਹੈ ਕੰਠ ਤੱਕ, ਇਹਨੂੰ ਕਹਿੰਦੇ ਨੇ ਮਧਮਾ। ਵਾਕ ਪੂਰਾ ਬਣ ਜਾਂਦਾ, ਜੋ ਕੁਝ ਕਹਿਣਾ ਹੈ ਵਾਕ ਪੂਰਾ ਬਣ ਜਾਂਦਾ, ਜ਼ਬਾਨ ਉਸ ਨੂੰ ਬਿਆਨ ਕਰਦੇ ਨੇ। ਪਰਾ, ਪਸੰਤੀ, ਮਧਮਾ, ਬੈਖਰੀ। ਵਾਹਿਗੁਰੂ, ਹੁਣ ਮੈਂ ਆਖਿਆ, ਹੁਣ ਇਹ ਵਾਹਿਗੁਰੂ ਭੋਜਨ ਬਣ ਗਿਆ, ਹੁਣ ਮੈਂ ਇਸ ਨੂੰ ਛਕਣਾ ਹੈ। ਜੇ ਕੋ ਖਾਵੇ ਜੇ ਕੋ ਭੁੰਚੇ। ਹੁਣ ਛਕਣਾ ਕੀ, ਹੁਣ ਸੁਣਨਾ ਹੈ, ਸੁਣਨਾ ਹੀ ਛਕਣਾ ਹੈ। ਸ਼ਬਦ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ, ਜ਼ਬਾਨ ਦੇ ਰਾਹੀਂ ਪ੍ਰਗਟ ਹੋਇਆ, ਬਣਿਆ। ਹੱਥਾਂ ਦੇ ਰਾਹੀਂ ਰੋਟੀ ਬਣਾਈ ਹੈ, ਹੱਥਾਂ ਦੇ ਰਾਹੀਂ ਰੋਟੀ ਕਮਾਈ ਹੈ, ਮੂੰਹ ਦੇ ਰਾਹੀਂ ਖਾਣੀ। ਜ਼ਬਾਨ ਦੇ ਰਾਹੀਂ ਵਾਹਿਗੁਰੂ ਪ੍ਰਗਟ ਹੋਇਆ ਹੈ, ਕੰਨਾਂ ਦੇ ਰਾਹੀਂ ਵਾਹਿਗੁਰੂ ਅੰਦਰ ਪ੍ਰਵੇਸ਼ ਕਰੇਗਾ।
ਸਾਰਾ ਦਿਨ ਮੈਂ ਕਰਦਾ ਰਵਾਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪਰ ਮੈਂ ਸੁਣਿਆ ਨਹੀਂ, ਤਾਂ ਸਾਰਾ ਦਿਨ ਮੈਂ ਫੁਲਕੇ ਬਣਾਉਂਦਾ ਰਿਹਾ, ਖਾਧਾ ਇੱਕ ਵੀ ਕੋਈ ਨਹੀਂ, ਇੱਕ ਬੁੱਕੇ ਦਾ ਬੁੱਕਾ ਰਹਿ ਜਾ, ਕੁਛ ਵੀ ਨਹੀਂ ਹੈ। ਕਹਿੰਦੇ ਨੇ ਬਾਹਰ ਰੋਟੀ ਕਮਾਣੀ ਔਖੀ ਹੈ, ਰੋਟੀ ਪਕਾਣੀ ਔਖੀ ਹੈ, ਖਾਣੀ ਸੌਖੀ ਹੈ। ਕਹਿੰਦੇ ਨੇ ਪਕਾਉਂਦਿਆਂ ਥੱਕ ਗਿਆ, ਕਮਾਉਂਦਿਆਂ ਥੱਕ ਗਿਆ, ਤੁਹਾਨੂੰ ਕੋਈ ਮਿਲਿਆ ਜਿਹੜਾ ਇਹ ਆਖੇ ਖਾਂਦਿਆਂ ਥੱਕ ਗਏ? ਖਾਣਾ ਸੌਖਾ ਹੈ, ਪਕਾਣਾ ਜ਼ਰਾ ਔਖਾ ਹੈ, ਕਮਾਣਾ ਜ਼ਰਾ ਔਖਾ ਹੈ। ਪਰ ਹੁਣ ਮੈਂ ਅਰਜ਼ ਕਰਾਂ, ਜਿਹੜਾ ਰਾਮ ਨਾਮ ਦਾ ਭੋਜਨ ਹੈ, ਪਕਾਣਾ ਤੇ ਸੌਖਾ ਹੈ, ਵਾਹਿਗੁਰੂ ਵਾਹਿਗੁਰੂ ਆਖਣਾ ਸੌਖਾ ਹੈ, ਕਿਹੜਾ ਔਖਾ ਹੈ? ਪਰ ਇਹਨੂੰ ਸੁਣਨਾ ਇਤਨਾ ਔਖਾ ਹੈ, ਇਤਨਾ ਔਖਾ ਹੈ, ਇਹਨੂੰ ਛਕਣਾ ਇਤਨਾ ਔਖਾ ਹੈ, ਇਹਨੂੰ ਖਾਣਾ ਇਤਨਾ ਔਖਾ ਹੈ ਕਿ ਗੁਰੂ ਨਾਨਕ ਨੇ ਕਹਿ ਦਿੱਤਾ, ਆਖਣ ਔਖਾ ਸਾਚਾ ਨਾਉ। ਔਖਾ ਹੈ, ਖਾਣ ਨੂੰ ਮਨ ਮੰਨਦਾ ਹੀ ਨਹੀਂ। ਕਾਰਨ ਜਿਵੇਂ ਮੇਰਾ ਮੂੰਹ ਪਹਿਲੇ ਦਾ ਹੀ ਭਰਿਆ ਪਿਆ ਹੋਵੇ ਤੇ ਹੋਰ ਬੁਰਕੀ ਨਹੀਂ ਪੈ ਸਕਦੀ। ਮਨ ਪਹਿਲੇ ਹੀ ਬੋਲਦਾ ਪਿਆ, ਸੁਣਨ ਨੂੰ ਤਿਆਰ ਨਹੀਂ ਹੁੰਦਾ, ਉਹ ਸੁਣਨ ਨੂੰ ਤਿਆਰ ਨਹੀਂ ਹੁੰਦਾ। ਮਨ ਨੂੰ ਰਾਜ਼ੀ ਕਰਨਾ, ਤੂੰ ਚੁੱਪ ਕਰ ਤੇ ਸੁਣ। ਤੇ ਮਨ ਦੀ ਆਦਤ ਹੈ ਹਰ ਵਕਤ ਬੋਲਣਾ, ਭਾਵੇਂ ਜ਼ਬਾਨ ਚੁੱਪ ਹੈ, ਇਹ ਨਹੀਂ ਚੁੱਪ ਕਰਦਾ, ਇਹ ਤੇ ਬੋਲਦਾ ਰਹਿੰਦਾ ਹੈ। ਜ਼ਬਾਨ ਨੇ ਜਪਿਆ ਵਾਹਿਗੁਰੂ, ਹੁਣ ਮਨ ਸੁਣੇ, ਗਾਵੀਏ ਸੁਣੀਏ ਮਨ ਰਖੀਏ। ਸੁਣ ਕੇ ਇਸ ਵਾਹਿਗੁਰੂ ਦੀ ਧੁਨ ਨੂੰ ਉੱਥੇ ਤੱਕ ਲੈ ਜਾਣਾ ਹੈ। ਕਿੱਥੇ ਤੱਕ? ਜਿੱਥੋਂ ਇਹ ਧੁਨ ਉੱਠੀ ਹੈ। ਧੁਨੀ ਤੋਂ ਉੱਠੀ ਹੈ, ਧੁਨੀ ਤੱਕ ਲੈ ਜਾਣੀ ਹੈ। ਇਹ ਜਿਨ੍ਹਾਂ ਮੰਜ਼ਲਾਂ ਤੋਂ ਲੰਘ ਕੇ ਇਹ ਧੁਨ ਧੁਨੀ ਤੱਕ ਪਹੁੰਚਦੀ ਹੈ ਤੇ ਜਿਹੜੇ ਜਿਹੜੇ ਲੱਛਣ ਪ੍ਰਗਟ ਹੁੰਦੇ ਜਾ ਰਹੇ ਨੇ, ਉਹ 6 ਲੱਛਣ ਨੇ। ਤੇ ਮੈਂ ਇਹਨਾਂ ਦੀ ਵਿਚਾਰਧਾਰਾ ਕੋਸ਼ਿਸ਼ ਕਰਾਂਗਾ ਸ਼ਾਮ ਨੂੰ ਤਰਤੀਬ ਅਨੁਸਾਰ ਖੋਲ੍ਹ ਕੇ ਤੁਹਾਡੇ ਸਾਹਮਣੇ ਰੱਖ ਸਕਾਂ। ਸ਼ਲੋਕ ਮੈਂ ਪੜ੍ਹ ਕੇ ਸਰਵਣ ਕਰਾ ਦੇਣਾ।
ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਨੇ, ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣੇ, ਦਿਆਲੰ ਸਰਬਤਰ ਜੀ ਪੰਚ ਦੋਖ ਬਿਵਰਜਤੇ, ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ, ਉਪਦੇਸ਼ੰ ਸਮਿੱਤਰ ਸਤਰੇ ਭਗਵੰਤ ਭਗਤ ਭਾਵਨੇ, ਪਰ ਨਿੰਦਾ ਨੈ ਸਰੋਤ ਸਰਵਣੰ, ਆਪ ਤਿਆਗ ਸਗਲ ਰੇਣ ਕੇ, ਖਟ ਲਖਨ ਪੂਰਨ ਪੁਰਖੇ, ਨਾਨਕ ਨਾਮ ਸਾਧ ਸਵਜਨੇ। ਇਹ 6 ਲੱਛਣ ਨੇ ਪੂਰਨ ਪੁਰਖ ਦੇ। ਉਹਨੂੰ ਕਹਿੰਦੇ ਨੇ ਸੰਤ, ਉਹਨੂੰ ਕਹਿੰਦੇ ਨੇ ਸਾਧੂ, ਉਹਨੂੰ ਕਹਿੰਦੇ ਨੇ ਗੁਰਮੁਖ, ਉਹਨੂੰ ਕਹਿੰਦੇ ਨੇ ਬ੍ਰਹਮ ਗਿਆਨੀ, ਉਹਨੂੰ ਕਹਿੰਦੇ ਨੇ ਭਗਤ। ਇਹ